ਵੀ ਅੰਕਲ, ਰਾਤ ਲਵਾਤੀ ਫਿਰ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ, ਲੱਗ ਗਈ, ਲੱਗ ਗਈ।
ਆ ਜੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਲੱਗਣਾ ਕਿਆ ਐਤਕੀ ਤਾਂ।
ਜੱਗੇ, ਤੂੰ ਬਹੁਤ ਰੰਗਾ ਹੋਇਆ ਪਿਆ।
ਉਹ ਬਸ ਇੱਧਰ ਮੱਥਾ ਟੇਕ ਲਿਆ, ਕੰਡਾ ਆਇਆ ਬਾਈ ਘਰ ਦੇ 25 ਦੇ ਉੱਪਰ।
ਆ ਮਸੀਂ ਆਇਆ। ਆਹ ਦੇ ਉਹ 25 ਕਿੱਥੇ 20 ਬਾਲ।
ਲਓ ਜੀ ਬਾਈ, ਕੰਡੇ ਵਾਲਾ ਗਿਆ ਨਿਬੜ। ਜੱਗੇ, ਕਿੰਨਾ ਹੋ ਗਿਆ?
19 ਕੁਆਂਟਲ 55 ਕਿਲੋ ਦਾ ਕਿੱਲੇ ਦੀ ਔਸਤ ਬੈਠੀ ਹੈ ਜੀ। ਚਲੋ 20 ਰੱਖੋ, ਕਣੀ ਕੁਣੀ ਦੇ ਵੀ ਹੈਗੇ 5-6 ਥੈਲੇ।
20 ਕੁਆਂਟਲ ਦੀ।
20 ਕੁਆਂਟਲ ਦੀ ਐਵਰੇਜ ਆਈ ਆ।
ਲਓ ਜੀ ਬਾਈ, ਦੋ ਝਾੜੂ ਚੱਲਦੇ, ਮਾਰੋ ਮਾਰ ਦੇਖੋ ਲੜਦਾ। ਲਓ ਜੀ ਬਾਈ, 3 ਵੱਜ ਚੱਲੇ, 3 ਵਜੇ ਆ ਕੇ ਕੰਮ ਨਿਬੜਿਆ ਬਾਈ।
ਝਾੜੂ ਘਸਾਤਾ ਮੈਂ ਸਾਰਾ।
ਝਾੜੂ ਕਸਾਤਾ, 3 ਵਜੇ ਆ ਕੇ ਲੇਬਰ ਆਈ ਆ, ਫਿਰ 2 ਘੰਟੇ ਲੱਗੇ ਇਕੱਠੇ। ਇੰਨੀ ਪੜਾਸ ਨਿਕਲੀ ਬਾਈ, ਇੱਕ ਟਰਾਲਾ ਪਟਾਸ ਦਾ ਨਿਕਲ ਗਿਆ ਬਾਈ। ਦੇਖੋ ਜਿਹੜਾ ਘਰ ਨੂੰ ਲੈ ਕੇ ਚੱਲੇ,
ਲਾਤੀ ਰੱਖ ਕੇ ਟਰਾਲੇ ਦੀ।
ਵਿੱਚ ਵਿੱਚ 14 17 ਟਰਾਲਾ ਬਾਈ
ਇਹ ਹੁਣ ਤੁਹਾਡੇ ਘਰ ਮੂਹਰੇ ਤਾਰ ਕੇ ਆਉਂਦਾ ਮੈਂ ਕੱਲ੍ਹ ਨੂੰ ਸਵੇਰੇ।
ਵਿੱਚ। ਲਓ ਜੀ ਬਾਈ, ਰਾਤ ਦਾ ਟਾਈਮ ਹੋ ਗਿਆ, ਕੰਡਾ ਪਹੁੰਚ ਗਿਆ ਇੱਧਰ। ਹਾਂ ਵੀ ਅੰਕਲ, ਰਾਤ ਲਵਾਤੀ ਫਿਰ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ, ਲੱਗ ਗਈ, ਲੱਗ ਗਈ।
ਆ ਜੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਲੱਗਣਾ ਕਿਆ ਐਤਕੀ ਤਾਂ।
ਜੱਗੇ, ਤੂੰ ਬਹੁਤ ਰੰਗਾ ਹੋਇਆ ਪਿਆ।
ਉਹ ਬਸ ਇੱਧਰ ਮੱਥਾ ਟੇਕ ਲਿਆ, ਕੰਡਾ ਆਇਆ ਬਾਈ ਘਰ ਦੇ 25 ਦੇ ਉੱਪਰ।
ਆ ਮਸੀਂ ਆਇਆ। ਆਹ ਦੇ ਉਹ 25 ਕਿੱਥੇ 20 ਬਾਲ।
ਜੱਗੇ, ਰਾਤ ਕਾਹਦੇ ਲੱਗ ਗਈ?
ਉਹ ਰਾਤ ਲੱਗ ਜਾਂਦੀ ਆ ਮੰਡੀ 'ਚ, ਸਾਹ 6 ਮਹੀਨੇ ਖੇਤਾਂ 'ਚ ਲਾਇਆ, ਇੱਕ ਮੰਡੀ 'ਚ ਰਾਤ ਵੀ ਬਣਦੀ ਆ ਯਾਰ, ਬਣਦੀ ਆ।
ਨਹੀਂ ਅੰਕਲ, ਫੋਲਣੇ ਦੀ ਜਗ੍ਹਾ ਨਹੀਂ ਮਿਲੀ ਨਾ ਉਦਣ।
ਕੱਲ ਲੇਟ ਹੋ ਗਏ।
ਕੱਲ ਲੇਟ ਹੋ ਗਏ ਜੀ। ਜੀਰੀ ਕਾਹਦੀ ਫੂਸ ਹੈ ਤਾਂ ਮਾੜਾ ਮੋਟਾ ਆਹ ਜਿੰਨਾ ਕਾ ਹੋਇਆ ਇੰਨਾ ਕੇ ਫੂਸ ਹੋਈ ਜਾਂਦਾ।
ਦੇਖ ਲੈ ਕੰਡਾ ਜ਼ੀਰੋ ਆ ਕੀ ਕਰੀਆ ਬੈਠਿਆ
ਲੈ ਭਾਈ, ਮੁੰਡੇ ਆ ਗਏ ਕੰਡਾ ਲੈ ਕੇ। ਕਿੰਨੇ, 5 ਬੰਦੇ ਜੀ ਬਸ?
ਬਾ। ਹੁਣ ਕੰਡਾ ਆਪਣੀ ਚੱਲਣਾ ਇਹ, ਉਰੇ ਤੇ ਇੱਧਰ ਨੂੰ ਉਧਰ ਨੂੰ ਫੇਰ ਇੱਧਰ।
ਭਾਈ ਜਿੱਦਣ ਜੱਗੇ ਪ੍ਰਧਾਨ ਦੇ ਕੰਡਾ ਲੱਗਿਆ ਬਾਈ, 15 ਬੰਦੇ ਦੇ ਇੱਕ ਕੰਡੇ ਪਰ।
ਦੇਖੀ ਬਾਈ, ਦੇਖੀ।
ਲੈ ਭਾਈ, ਚੈੱਕ ਕਰ ਲੈ, ਇਸ ਤੇ ਬੱਟਾ ਤਾਂ ਹੈ ਨਹੀਂ ਯਾਰ।
ਖਾਲੀ ਚੈੱਕ ਹੁੰਦਾ ਹਲੇ।
ਇਹਨੇ ਸਾਜਰੇ ਖਾਦੀ।
ਅੱਛਾ ਓ ਬਾਈ, ਮੋਟਾ ਕਾਤੇ ਹੋ ਗਿਆ ਯਾਰ? ਰੋਟੀ ਜ਼ਿਆਦਾ ਖਾ ਲਈ?
ਜਾਣ ਦੇ ਉੱਪਰ ਨੂੰ ਹੋਰ ਮਾੜਾ ਜਿਹਾ।
ਕੀ ਹੋ ਗਿਆ?
ਥੱਲੇ ਬੈਠਾ ਯਾਰ।
ਥੱਲੇ ਬੈਠਾ ਯਾਰ,
ਉੱਪਰ ਲੱਗਣਾ ਚਾਹੀਦਾ।
ਹਾਂ, ਗੱਬੇ ਚਾਹੀਦਾ ਸੈਂਟਰ ਨੂੰ,
ਤੇ ਜਮਾਂ ਹੀ ਥੱਲੇ ਆ।
ਇੱਥੇ ਚਾਹੀਦਾ ਹੈ।
ਉੱਪਰ ਚਾਹੀਦਾ ਇਹ ਹੋਰ। ਚੱਲ ਮਾੜਾ ਜਿਹਾ ਉੱਪਰ।
ਲਓ ਜੀ ਬਾਈ, ਕੰਡੇ ਦੀ ਸੈਟਿੰਗ ਇੱਕ
ਹਾਂ, ਇੱਥੇ ਆ ਦੇਖ, ਇਹ ਸਹੀ ਆ।
ਸੈਟ
ਹਾਂ, ਹੁਣ ਸੈੱਟ ਆ।
ਵਾਰ ਹੋ ਗਈ,
ਸੈਟ ਐਨ ਠੀਕ ਆ।
ਹਾਂ, ਆ ਦੇਖ, ਆ ਸਹੀ ਆ।
ਸੈੱਟ ਹੈ। ਆ ਬਾਈ, ਕੰਡੇ ਦੀ ਸੈਟਿੰਗ ਕਰਨ ਲੱਗੇ ਇੱਕ ਵਾਰ। ਗਰਦਾ ਦੇਖੋ ਕਿਹੜੇ ਹਿਸਾਬ ਨਾਲ ਉੱਡਦਾ ਬਾਈ, ਦਿਨ ਮਾ ਫੋਲੀਆਂ ਬੇਰੇ ਜੀਰੀਆਂ।
ਲੈ ਮੈਂ ਅਮਨੇ ਦਿਖਾ ਇਧਰ, ਅਮਨੇ ਦਿਖਾ ਪੁੱਤ।
ਲੈ ਭਾਈ, ਕਿੰਨੇ ਕੁ? 37।
3100।
ਚੱਲ ਹੋਰ ਮਾੜਾ ਜਿਹਾ।
36 ਕਿੰਨਾ?
38 100।
38 200।
200? 38 200।
38 200।
38 200।
ਹਾਂ ਹਾਂ, ਫਿਰ ਵਿੱਚ ਬੋਰੀ ਦਾ ਵਜਨ ਆ ਜਾਂਦਾ ਹੋਣਾ 100 ਗ੍ਰਾਮ।
ਨਾ 100 ਗ੍ਰਾਮ ਕਿੱਥੇ, 700 ਗ੍ਰਾਮ ਬੋਰੀ ਦਾ।
ਹਾਂ, ਵਾਹ ਜੀ ਵਾਹ।
ਇੰਨਾ ਹੋ ਜਾਂਦੀ ਆ। ਬੈਠਣਾ ਭਰਨਾ।
ਤਾਂ ਹੀ
ਚੱਲ ਬਈ ਲਾਓ ਲਾਓ ਮਾਲਾ।
50 ਕਿੰਨੇ ਕਿੰਨੇ? ਇੱਕ 30 ਕਿਲੋ ਦਾ ਇੱਕ, ਇੱਕ 20 ਕਿਲੋ ਦਾ।
ਇਹ ਤਾਂ ਮਨੀਮ ਸਾਹਿਬ ਆ ਗਏ ਸਾਡੇ ਨਾ, ਆੜਤੀ ਆ ਗਏ ਅੱਜ। ਮਨੀਮ ਕਿੱਥੇ, ਆੜਤੀ ਆਏ।
ਆੜਤੀ ਹੋ ਯਾਰ, ਮਨੀਮ ਨਾ ਕਹੇ ਕਰੋ, ਆੜਤੀ ਆੜਤੀ।
ਹੈਲੋ।
ਚੱਕ ਦੋ ਅੱਜ ਗਰੀਬੀਆਂ ਜੀ ਸਾਰੀ ਭਰ ਦੋ।
ਇਹਦੇ ਤਿੰਨ ਪੱਖੇ ਚੱਲਦੇ ਇਕੱਠੇ ਬਾਈ, ਤਿੰਨ ਇੱਕੋ ਵਾਰ ਇਕੱਠੇ।
ਹਾਂ, ਤਿੰਨ ਪੱਖੇ ਦੋ ਕੰਡੇ ਜਦ ਹੀ ਬਸ।
ਜਿੱਕਣਾ ਕਹਦੇ ਆਇਓ ਮੰਨ ਲੈਂਦਾ।
ਉਹ ਯਾਰ
ਹਾਂ
ਆਹੀ ਆਹੀ ਆੜਤੀ ਸਾਡਾ ਤਾਂ।
ਬਾਈ ਕਹਿੰਦਾ ਵੀ ਜੀਰੀਓ ਮੇਰੀ ਆ ਯਾਰ, ਆ ਤਾਂ
ਹਾਂ
ਇੱਕ ਪੱਖਾ ਬਾਈ ਉਧਰ ਚੱਲਦਾ ਤਾ,
ਥੋੜੇ ਜਿਹੇ ਲੇਟ ਹੋ ਗਏ। ਹਾਂਜੀ,
ਹਾਂ ਜੀ ਹਾਂ,
ਇੱਕ ਇੱਥੇ,
ਇੱਕ ਇੱਥੇ, ਇੱਕ ਇੱਥੇ ਜਦੇ ਕੰਡਾ ਲੈ
ਇਹ ਤਾਂ ਹੈ, ਸਿਫਤ ਤਾਂ ਹੈਗੀ।
ਤਿੰਨ ਪੱਖੇ ਚੱਲਦੇ
ਠੀਕ ਆ ਵੀਰ, ਜਾਇਆ ਉਧਰ ਬਾਈ। ਪੱਖਾ ਉਹ ਲਾ ਇੱਕ ਢੇਰੀਆਂ ਕਾ ਤੇ ਕੱਲ ਇੱਕ ਜਗ੍ਹਾ ਤੇ, ਅੱਜ ਤਿੰਨ ਚਾਰ ਜਗ੍ਹਾ ਲਾਤੀਆਂ।
ਖੋਲ ਕੇ ਫਿਰ ਮਾਲ ਬਣਾਤਾ।
ਅੰਕਲ ਯਾਰ ਫੋਲਿਆਂ ਕਾ ਤੇ ਆ ਸੁੱਕਾ ਮਾਲ ਤਾਂ
ਉਹ ਕਿੱਥੇ ਆ? ਕੱਲ ਰਾਤ 24 ਨਹੀਂ ਆਇਆ ਤਾਂ
ਉਹ ਜਗ੍ਹਾ ਜਾਂ ਤਾਰਿਆ ਜਾਂ 20 ਆਇਆ,
ਵਿੱਚ ਥੱਲੇ ਹੁੰਦਾ।
ਬਸ ਚੁੱਪੇ ਭੱਜ
ਹਿੱਲ ਗਈ ਹੈ। ਲੋ ਜੀ ਬਾਈ, ਜੀਰੀਆਂ ਟਰਾਲੇ 'ਚ ਪਈਆਂ ਪਈਆਂ ਗਰਮ ਹੋ ਜਾਂਦੀਆਂ।
ਹਾਂ, ਥੱਲੇ ਕੁਝ ਪਾਣੀ ਜਿਹਾ ਛੱਡ ਦਿੰਦੀ ਆ। ਇੱਕ ਬਿਮਾਰੀ ਕਰਕੇ ਕੋਈ ਪੱਕ ਗਈ, ਕੋਈ ਰਹਿ ਗਈ, ਉਹ ਚੀਜ਼ ਵੀ ਸੀ ਜਿਹੜੀ ਸਾਫ਼ ਜੀ।
ਮੈਂ ਕਹਿੰਦਾ ਜੇ ਦੂਏ ਥੈਲੇ ਮੈਂ ਭਰ ਦੇਵੇ ਉੱਲੀ ਲੱਗ ਜਵੇ।
ਹਾਂ, ਬੋਰੀ 'ਚ ਹਵਾ ਲੱਗ।
ਬੋਰੀ ਮੈਂ ਹਵਾ ਲੱਗੀ ਜਾਂਦੀ ਹੈ, ਦੂਏ ਮੈਂ ਖਰਾਬ ਹੋ ਜਾਂਦੀ ਹੈ।
ਬੋਰੀ ਹਵਾ ਲੱਗੀ
ਕੰਡੇ 'ਤੇ ਬਾਈ ਬੰਦੇ ਚਾਰੇ ਦਿੱਤੇ ਸਾਨੂੰ, ਬੰਦੇ ਚਾਹੀਦੇ 10 ਕੰਡੇ 'ਤੇ ਘੱਟੋ ਘੱਟ।
ਨਾ ਨਾ ਖਿੱਚ ਦੇਣਾ ਕੰਮ ਇਹਨਾਂ ਨੇ।
ਕੰਡਾ ਇੱਕ ਹੋਰ ਚੱਲ ਪੈਣਾ।
ਹਾਂ, ਕਿੱਥੇ ਕੰਡਾ?
ਆਹ ਪੱਖਾ ਪੈਸੇ ਵਿਹਲਾ ਹੋ ਜਾਵੇ ਬਸ, ਉਹ ਆਪਣੇ ਵਾਲਾ ਉਹ ਕੰਡਾ ਹੀ ਆ ਆਪਾਂ ਉਧਰ ਦੇ।
ਪੱਖਾ ਇੱਧਰ ਬੰਦ ਹੋ ਲੈ ਕੇ ਪੱਖੇ ਆਪਣੇ ਉਹੀ ਆ।
ਹਾਂ, ਨਿਬੜ ਲਿਆ।
ਵੈਸੇ ਅੱਜ ਜਗ੍ਹਾ ਮਾਲ ਚੱਕ ਵੀ ਹੋ ਗਿਆ ਖਾਸਾ। ਆਹ
ਅੱਜ ਤਿੰਨ ਗੱਡੀਆਂ ਚੱਕਦੇ ਜੀ, ਤਾਂ ਹੀ ਲੇਟ ਹੋ ਗਏ।
ਮੌਸਮ ਖਰਾਬ ਆ ਬਾਈ, ਨਾਲ ਦੀ ਨਾਲੇ ਚੱਕ ਲਏ ਉਰੇ ਦੇਖੋ ਕੋਈ ਟਾਂਗ ਨਹੀਂ ਲੱਗੀ ਵੀ ਦੋ ਕੁ ਦਿਨ ਤੇ।
ਕਹਿੰਦੇ ਮੌਸਮ ਕਰਕੇ ਲੈ ਗਏ, ਮੌਸਮ ਚ ਗੜਬੜੀ ਆ।
ਲੈ ਬਾਈ ਠੰਡਾ ਆ ਗਿਆ ਜੱਗੇ।
ਵਾਹ ਜੀ ਵਾਹ, ਆੜਤੀ ਬਾਈ ਜਿੰਦਾਬਾਦ ਸਾਡਾ।
ਜੇ ਮਾੜੀ ਮੋਟੀ ਜੱਗੇ ਨੇ ਪਾਈ ਆ ਨਾ।
ਇਹ ਹੈ ਜੱਗੇ ਦੀ ਖੁਰਾਕ ਬਈ।
ਹਾਂ
ਮੰਡੀ ਵੀ ਸਾਰੀ ਇਕੱਠੀ ਕਰਤੀ ਮੈਂ।
ਹਾਂ,
ਯਾਰ ਬੋਤਲ ਬੂਤਲ ਪੀਏ,
ਸਵੇਰ ਦਾ 475 ਚੱਲਦਾ, ਗਰਮ ਕਰਤਾ ਮੈਂ ਅੱਜ।
ਬੋਤਲ ਬੂਤਲ ਪੀਏ ਕਰ ਯਾਰ।
ਨਾ ਨਾ, ਦੇਖੋ ਹੁਣ ਪੀ ਜਾਣੀ ਆ ਸਾਰੀ ਉਹ।
ਨਹੀਂ ਇੱਕ ਦੇਖ ਤੂੰ, ਦਾਰੂ ਦੀ ਬੋਤਲ 500 ਦੀ ਛੋਟੀ ਇਹਦੇ ਗਿੱਲ ਤੇ, ਇਹ 100 ਦੀ ਬੜੀ ਹੈ।
ਹਾਂ, 2 ਲੀਟਰ, 2 ਲੀਟਰ।
ਕਿਆ ਚੀਜ਼ ਹੈ ਉਹ ਲੀਟਰਾਂ 'ਚ ਨਹੀਂ ਹੈਗੀ ਯਾਰ।
ਹਾਂ,
ਗਰਦਾ ਕਾ ਤੇ ਇੰਨੀ ਸੁਕਾਤੀਆਂ ਜੀਰੀਆਂ ਫੁੱਲ ਕੇ।
ਉਹ ਮੰਡੀਆਂ 'ਚ ਹੁੰਦਾ ਹੀ ਆ।
ਨਹੀਂ ਜ਼ਿਆਦਾ ਯਾਰ, ਦੇਖ ਤਾਂ ਸਹੀ
ਉਹ ਮੰਡੀ ਚ ਆਈ ਕੁਛ ਹੁੰਦਾ। ਬੰਬੂ ਕਾਟ ਦੋ ਚੱਲਦੇ।
ਕਿੰਨਾ ਮੋਚਰ ਕਰਤਾ ਅੱਜ ਸਾਰੀਆਂ ਦਾ।
15।
15
ਫੇਰ ਕਿਆ ਰਹਿ ਗਿਆ ਪਿੱਛੇ ਪਹੁੰਚਾ।
ਚੱਲ ਕੋਈ ਨਹੀਂ।
ਇੱਕ ਅੱਧੇ ਪੁਆਇੰਟਾਂ ਦਾ ਕਿਹਾ ਗੱਲ ਆ, ਮਨੇ ਕੰਮ ਬਣਦਾ ਚਾਹੀਦਾ ਸਾਰਾ।
ਨਾ ਨਾ ਠੀਕ। ਇੱਕ ਢੇਰੀ ਭਰਤੀ ਦੀ ਬਾਈ, ਦੂਈ ਨੂੰ ਲੱਗ ਗਏ। ਜੱਗੇ ਕੋਈ ਦਾਣਾ ਛੱਡ ਦੇ।
ਉਹ ਬਾਈ ਇਹੀ ਬਚਣੇ ਆ ਜਿਹੜੇ ਚਾਰ ਦਾਣੇ ਸਿੰਬਰਨੇ ਆ।
ਤੇ ਕਿ ਕਿੰਨਾ ਕੁ ਝਾੜੂ ਚਲਾਇਆ, ਸੱਚ ਦੱਸੀ ਅੱਜ।
ਝਾੜੂ ਤਾਂ ਮੈਂ ਦੋ ਝਾੜੂ ਘਸਾਤੇ ਉਹਨੇ ਸਾਰੀ ਮੰਡੀ ਸਿੰਬਰੀ ਸਵੇਰ ਦੀ। ਪਹਿਲਾਂ ਇਕੱਠੀ ਕਰੀ, ਸਾਰਿਆਂ ਦੀ ਜੀਰੀ ਇਕੱਠੀ ਕਰ ਕਰਕੇ ਢੇਰ ਲਾ ਤੇ ਮੈਂ ਕਿਹਾ ਚੱਲ ਕੋਈ ਨਹੀਂ ਆਉਂਦੀ ਸਾਰੇ।
ਹਾਂ,
ਬਾਕੀ ਬਾਈ ਡਿਊਟੀ ਆ, ਰੱਬ ਨੇ ਲਾਈ ਵੀ ਐਡਾ ਬੜਾ ਉਹਦਾ ਦਿੱਤਾ ਅੰਨਦਾਤਾ।
ਹਾਂ, ਸਾਂਭਣਾ ਵੀ ਹੈ ਭਾਈ।
ਹਾਂ, ਸਾਂਭਣਾ ਵੀ ਆ ਹੁਣ ਬਾਈ, ਕੋਈ ਪਰਵਾਹ ਨਹੀਂ ਹੈਗੀ ਆਪਾਂ ਨੂੰ।
ਮੈਂ ਕਿਹਾ ਜਾਂ ਬੋਰੀਆਂ 'ਚ ਪੈ ਗਈ ਜਾਂ ਵਿਹਲੇ ਆਪਾਂ ਹੈ।
ਦੇਖ ਲੈ ਐਡੀ ਕੜੀ ਮਿਹਨਤ ਆ, ਕਿਲੋ 2 ਕਿਲੋ ਬੀਜ ਬੀਜ ਕੇ ਇੱਥੇ ਤੱਕ ਪਹੁੰਚਾਉਣ ਚ ਕਿੰਨੀ ਹੜ੍ਹ ਦੇਖੇ, ਪਾਣੀ ਦੇਖੇ, ਸਪਰੇਹਾਂ, ਬਿਮਾਰੀਆਂ, ਵੱਢੀ, ਇੱਥੇ ਆ ਕੇ ਬੋਰੀ 'ਚ ਪਏ ਤੇ ਜਾਂ ਪਰਚੀ ਕੱਟ ਹੋਣੀ ਜ਼ਿਆਦਾ ਆਪਣੀ ਹੈ, ਜਦ ਤੱਕ ਪਤਾ ਨਹੀਂ ਇਹ ਰੱਬ ਦੀ ਆ ਬਾਈ।
ਆਹਾ ਬਾਈ, ਜੇ ਇਹ ਸਾਡੀ ਨਹੀਂ ਹੈਗੀ।
ਆ ਵੀ ਸਾਡੀ ਨਹੀਂ। ਹਾਂ, ਆਹ ਬੋਰੀ 'ਚ ਪੈ ਕੇ ਜਦ ਤੱਕ ਪਰਚੀ ਨਹੀਂ ਮਿਲਦੀ ਜਦ ਤੱਕ ਸਾਡੀ ਨਹੀਂ।
ਜਦ ਤੱਕ ਬੋਰੀ 'ਚ ਬਹਿ ਕੇ ਬਿੱਲ ਨਹੀਂ, ਹਾਂ, ਜਦ ਤੱਕ
ਬਾਕੀ ਡਿਊਟੀ ਆ ਬਾਈ, ਰੱਬ ਨੇ ਬਹੁਤ ਬੜਾ ਉਹਦਾ ਲਾਇਆ ਵਾ, ਅੰਨਦਾਤਾ ਕਹਿਣ ਦਾ ਹੱਕਦਾਰ ਦਿੱਤਾ ਏ। ਆਪਾਂ ਸੇਵਾ ਕਰ ਰਹੇ ਹਾਂ, ਕੋਈ ਚੱਕਰ ਨਹੀਂ, ਵਾਧੇ ਘਾਟੇ ਚੱਲਦੇ ਹੀ ਰਹਿੰਦੇ ਆ। ਜਿਨ੍ਹਾਂ ਦੇ ਨਹੀਂ ਵੀ ਹੋਈ ਉਹਨਾਂ ਨੇ ਵੀ ਸਬਰ ਕਰਨਾ ਬਾਈ, ਜਿਹੜੇ ਹੜ੍ਹ ਹੁੜ ਚ ਆਏ ਆ।
ਉਹ ਤਾਂ ਹੈਗਾ ਹੀ ਹੈ,
ਆਪਾਂ ਨੂੰ ਇੰਨੇ ਚ ਸਬਰ ਆ ਵੀ ਮੰਡੀ ਤੱਕ ਤਾਂ ਆ ਗਏ, ਕੋਈ ਚੱਕਰ ਨਹੀਂ, ਗਾਹਾਂ ਨੂੰ ਸਹੀ ਵਾਧੇ ਘਾਟੇ ਆਪੇ ਦੇਣ ਵਾਲੇ ਨੇ ਪੂਰੇ ਕਰ ਦੇਣੇ।
ਉਹ ਤਾਂ ਹੈ।
ਕੋਈ ਗਿਲਾ ਸ਼ਿਕਵਾ ਨਹੀਂ ਮਹਾਰਾਜ ਨਾਲ ਬਾਈ, ਬਹੁਤ ਦੇਤਾ ਜੋ ਹੈ ਠੀਕ ਆ, ਜੋ ਉਹਨੂੰ ਮਨਜ਼ੂਰ ਆ।
ਆ ਟਰੈਕਟਰ ਤਾਂ ਕੱਲ ਦਾ ਲੈ ਕੇ ਨਹੀਂ ਗਿਆ ਉਰੇ ਤੇ।
ਟਰੈਕਟਰ ਕੱਲ੍ਹ ਦਾ ਉਰੀ ਆ ਜੀ, ਫੂਸ ਕਰਕੇ ਨੀ ਲੈ ਕੇ ਗਿਆ।
ਅੱਛਾ।
ਹੁਣ ਆ ਮੌਜ ਆਪਣੇ ਜਿਹੜੀ ਢੇਰੀਆਂ ਪਈਆਂ ਸਾਰੀਆਂ ਪਾ ਲੈ ਜਾਣੀਆਂ, ਨਹੀਂ ਫਿਰ ਉਰੇ ਰੱਖੋ ਫੇਰ ਆਓ। ਹੁਣ ਭਈਆਂ ਨੇ ਲੱਦਣੀ, ਚੱਲ ਮੌਜ ਆ। ਘਰ ਗਿਆ ਕਰਨਾ ਤਾਂ ਹੈਗਾ ਦੂਆ, ਉਹਦੇ ਨਾਲ ਸਰ ਗਿਆ।
ਗਾਣੇ ਲਾ ਕੇ ਭਰਦੇ ਵੀ ਹੈ, ਮੋਸ਼ਨ ਬਣਾ ਕੇ।
ਇਹਨਾਂ ਦੀ ਵੀ ਬਹੁਤ ਕੈੜੀ ਮਿਹਨਤ ਆ, ਰਾਤ 3 ਵਜੇ ਪਏ ਮੇਰੇ ਸਾਹਮਣੇ, ਅੱਜ ਵੀ ਇਹਨਾਂ ਨੂੰ 3 ਵਜਣੇ, ਉਹ ਢੇਰੀਆਂ ਨੂੰ ਕਦ ਕੰਡਾ ਲੱਗਣਾ ਦੇਖ ਲੈ।
ਬੱਲੇ। ਬੰਦੇ ਘੱਟ ਹੈ, ਲੇਬਰ ਆਉਣੀ ਹਲੇ, ਉਹਦੇ ਕਰਕੇ ਇਹਨਾਂ ਨੂੰ ਮਾਲ ਜ਼ਿਆਦਾ ਹੈ।
ਹਾਂ, ਮਾਲ ਜ਼ਿਆਦਾ ਹੁੰਦਾ ਆੜਤੀ ਕੋ ਦੇ ਲਾ, ਕੱਡਾ ਫੜਾ ਕੱਲੇ ਦਾ, ਇੰਨੀ ਜੀਰੀ ਆਉਂਦੀ ਆ।
ਕਿੰਨਾ ਇਹ ਹੈਗਾ? 1.5 ਕਿੱਲੇ ਦਾ ਇਹ।
ਤੇ 11 16 17 18 ਕਨਾਲਾਂ ਦਾ ਦੱਸਦਾ ਬਾਈ।
ਕਿੰਨੇ ਬਣ ਗਏ?
18 ਕਨਾਲਾਂ, 2 ਕਿੱਲੇ 2 ਕਨਾਲਾਂ।
ਫਿਰ 2 ਕਿੱਲੇ ਤੋਂ ਉੱਪਰ ਹੈ।
ਹਾਂ,
ਹੈਗਾ ਫੜ ਪੱਕੀ ਇੱਟ ਲੱਗੀ,
ਵਿੱਚੇ ਉਹ ਕਮਰੇ ਜਿਹੜੇ ਪਾਏ ਵੇ ਛੱਡ ਛੁੱਡ, ਉਹ ਵਿੱਚੇ ਆ।
ਪੱਕੀ ਇੱਟ ਲੱਗੀ ਵੀ ਹੈ ਨਾ।
ਪੱਕੀ ਇੱਟ ਲੱਗੀ ਵੀ ਖੜੀ ਇੱਟ।
ਲਓ ਜੀ ਬਾਈ, 3 ਵੱਜ ਚੱਲੇ, 3 ਵਜੇ ਆ ਕੇ ਕੰਮ ਨਿਬੜਿਆ ਬਾਈ।
ਝਾੜੂ ਘਸਾ ਤਾ ਮੈਂ ਸਾਰਾ
ਝਾੜੂ ਕਸਾਤਾ, 3 ਵਜੇ ਆ ਕੇ ਲੇਬਰ ਆਈ ਆ, ਫਿਰ 2 ਘੰਟੇ ਲੱਗੇ ਇਕੱਠੇ। ਦੋ ਥੱਕ ਗਿਆ।
ਬਾਈ। ਫਿਰ ਕਹੀ ਜਾਂਦੇ ਆ ਵੀ ਤਿੰਨ ਟਰਾਲੇ ਭਰੇ ਤੇ ਆਏ ਆ, ਝੂਠ ਬੋਲਦੇ ਆ। ਉਹ ਦੇਖ ਲਾ, ਇੰਨਾ ਭੂਰੀ ਦੇ ਟਰਾਲੇ 'ਚ ਮਾਲ ਹੀ ਦਾ ਜਿੰਨਾ ਲੈ ਚੱਲੇ। ਫੂਸੇ ਬਹੁਤ ਐਤਕੀ ਤਾਂ।
ਹਾਂ ਬਾਈ, ਹਾਂ ਕਿਆ ਵੀ।
ਮੈਂ ਉਹਨੇ ਕਿਹਾ ਤਾਂ ਤੈਨੂੰ, ਮੈਂ ਤੈਨੂੰ ਕਿਹਾ ਸੀ ਤਾਂ ਮਖਾ ਮਨੇ ਫੂਸ ਆ ਜਿਹੜੀ ਆ ਬੋਰੀ ਵੀ ਤੇ ਕਿੱਥੇ ਭਰਦੀ ਐ ਲੈ, ਇਹਨੂੰ ਸਿਉਂਗੇ ਕਿੱਕਣ ਲੈ ਦੇਖ ਉਰੇ ਆ ਕੇ। ਆ ਦੇਖ ਬੋਰੀਆਂ ਐ ਭਰੀਆਂ ਵੀ ਜੇਕਰ ਸਾਲੀਆਂ 70-70 ਕਿਲੋ ਦੀਆਂ ਹੁੰਦੀਆਂ, ਸਿਉਂ ਵੀ ਨਹੀਂ ਹੋਣੀ ਲੈ। ਇਹ
ਲੈ ਭਾਈ, 2 ਘੰਟੇ ਮਿਲ ਗਏ ਲਾਸਟ ਮਾ ਆ ਕੇ। 2 ਵਜੇ ਤੇ ਬਾਅਦ ਮੈਂ ਕੰਮ ਮੁੱਕਿਆ ਰਾਤ ਨੂੰ ਬਾਈ।
ਜੀਰੀ ਤੇ 50 ਕੁਆਂਟਲ ਪੂਰੀ ਦਾਣਾ ਪੈ ਜਾਂਦਾ।
ਇੰਨੀ ਪੜਾਸ ਨਿਕਲੀ ਬਾਈ, ਇੱਕ ਟਰਾਲਾ ਪਟਾਸ ਦਾ ਨਿਕਲ ਗਿਆ ਬਾਈ। ਦੇਖੋ ਜਿਹੜਾ ਘਰ ਨੂੰ ਲੈ ਕੇ ਚੱਲੇ,
ਲਾਤੀ ਰੱਖ ਕੇ ਟਰਾਲੇ ਦੀ।
ਵਿੱਚ ਵਿੱਚ 14 17 ਟਰਾਲਾ ਬਾਈ,
ਇਹ ਹੁਣ ਤੁਹਾਡੇ ਘਰ ਮੂਹਰੇ ਤਾਰ ਕੇ ਆਉਣਾ ਮੈਂ ਕੱਲ ਨੂੰ ਸਵੇਰੇ।
ਵਿੱਚ ਵਿੱਚ ਬਾਈ 14 17 ਟਰਾਲਾ ਇਹ ਮੁੜ ਕੇ ਚੱਲਿਆ। ਇਹ ਪਟਾਸ ਹੈ, ਕਿਉਂਕਿ ਇਹ ਮੀਂਹ ਪੈਂਦੇ ਜਿਹੜੀਆਂ ਨਿਸਰੀਆਂ ਜੀਰੀਆਂ, ਉਹ ਚੀਜ਼ ਆ ਬਾਈ ਇਹ।
ਖਾਲੀ। ਲੈ।
लगान छ।
ਲਓ ਜੀ ਬਾਈ, ਦੋ ਝਾੜੂ ਚੱਲਦੇ ਮਾਰੋ ਮਾਰ, ਦੇਖੋ ਲੜਦਾ ਕਿਹੜੇ ਹਿਸਾਬ ਨਾਲ ਮੰਡੀ। ਐਂਡ ਹੋ ਗਿਆ ਐਂਡ। ਲਓ ਜੀ ਬਾਈ, ਕੰਡੇ ਵਾਲਾ ਗਿਆ ਨਿਬੜ। ਦੇਖ ਕਿੰਨਾ ਹੋ ਗਿਆ?
19 ਕੁਆਂਟਲ 55 ਕਿਲੋ ਦਾ ਕਿੱਲੇ ਦੀ ਔਸਤ ਬੈਠੀ ਹੈ ਜੀ। ਚਲੋ 20 ਰੱਖੋ, ਕਣੀ ਕੁਣੀ ਦੇ ਵੀ ਹੈਗੇ 5-6 ਥੈਲੇ।
20 ਕੁਆਂਟਲ ਦੀ।
20 ਕੁਆਂਟਲ ਦੀ ਐਵਰੇਜ ਆਈ ਆ। ਉਹ ਫੂਸ ਮਾਰ ਗਿਆ ਪੂਰਾ, ਟੀਸੀ ਲੱਗ ਟਰਾਲਾ ਫੂਸ ਦਾ ਨਿਕਲ ਗਿਆ।
ਉਹੀ ਨਹੀਂ 25 ਪੁੱਚੀ ਦੀ ਆਇਆ ਨਹੀਂ ਦੀ।
ਜੇ ਉਹ 50 ਕੁਆਂਟਲ ਵਿੱਚ ਪੈ ਜਾਂਦੇ ਪੂਰਾ ਆ ਜਾਣਾ ਤਾਂ ਤੇ 26 ਦਾ ਆ ਜਾਣਾ ਤਾਂ।
25 25 26 ਦਾ ਆ ਜਾਣਾ ਤਾਂ।
ਇਹ ਮੀਂਹਾਂ ਵਿੱਚ ਨਿਸਰੀ ਨਾ।
ਚੱਲ 20 ਦਾ ਵੀ ਬਹੁਤ ਆ ਯਾਰ, ਜਿਨ੍ਹਾਂ ਦੇ ਨਹੀਂ ਹੋਈ ਉਹਨਾਂ ਨੇ ਵੀ ਸਫਰ ਕਰਨਾ, ਕੋਈ ਗੱਲ ਨਹੀਂ।
ਬਹੁਤ ਮਹਾਰਾਜ ਨੇ
ਬਾਈ
ਗਾਹਾਂ ਨੂੰ ਸਹੀ
ਦੇਤਾ ਹੱਥ ਤੇ ਪਰੇ।
ਉਦਾਂ ਸਿਸਟਮ ਬਾਈ ਉਹ ਹੋਇਆ ਵੀ ਜਿਹੜੀਆਂ ਮੀਂਹਾਂ ਦੇ ਵਿੱਚ ਨਿਸਰੀਆਂ ਨਾ ਸਾਰੀਆਂ ਪਟਾਸ ਬਣ ਗਈ।
ਕੋ ਛੋਟੇ ਬੂਝੇ ਨੇ ਵੀ ਬਹੁਤ ਦੱਬ ਲਈ।
ਵਿੱਚ ਬੌਨਾ ਰੋਗ ਵੀ ਹੈਗਾ ਤਾਂ।
ਬੌਨਾ ਰੋਗ ਵੀ ਆ, ਚੂਹਾ ਵੀ ਖਾ ਗਿਆ ਸਾਲਾ।
ਸਾਰਾ ਕੁਝ ਹੈ ਤਾਂ।
ਸਾਰਾ ਕੁਝ ਦਾ ਐਤਕੀ।
ਚੂਹਾ ਬਾਈ, ਬੋਨਾ ਰੋਗ, ਲਾਸਟ ਮਾ ਹਲਦੀ ਤੇ ਬਚ ਗਿਆ ਤਾਂ।
ਹੈਂ?
ਹਲਦੀ ਤੇ ਬਚ ਗਿਆ ਤਾਂ।
ਹਲਦੀ ਹੁਲਦੀ ਤਾਂ ਨਹੀਂ ਸੀ ਹੈਗੀ ਜਮਾਂ ਹੀ, ਉਹ ਸਾਫ਼ ਸੀ।
ਚਲੋ ਬਾਕੀ।
ਜਾਣੀ ਕਿੱਥੇ 35 36 ਤਿੰਨ ਤਾਂ ਟੁੱਟਦਾ ਝਾੜ ਕਦੇ ਵੀ।
ਕਿੱਥੇ ਅੱਧ ਰਹਿ ਗਿਆ।
20 ਦਾ ਆਇਆ ਜੀ।
20 ਦਾ ਆਇਆ ਜੀ।
ਜਿਨ੍ਹਾਂ।